ਕਹਿੰਦੇ ਐਤਕੀ ਅਸੀਂ ਮੁੱਛ ਨੀਵੀਂ ਹੋਣ ਨਹੀਂ ਦਿੰਦੇ ਸੰਗਰੂਰ ਦੇ ਵਿੱਚ ਆਮ ਆਦਮੀ ਪਾਰਟੀ ਦੀ।
ਇਹ ਤਾਂ ਹੁਣ ਸਮਾਂ ਦੱਸੇਗਾ ਨਾ ਜੀ, ਜੇ ਮੁੱਛ ਨੀਵੀਂ ਕਰਤੀ ਫਿਰ ਛੱਡ ਜਾਣਗੇ ਸਾਰਾ ਜੁਗਾੜ।
ਸੁਖਪਾਲ ਸਿੰਘ ਖਹਿਰਾ ਦਾ ਝੰਡਾ ਗੱਡਿਆ ਜਾ ਸਕਦਾ ਸੰਗਰੂਰ 'ਚ?
ਗੱਡਿਆ ਜਾਊਗਾ ਜੀ। ਪੰਜ ਮੰਤਰੀ, ਤਿੰਨ ਐਮਐਲਏ, ਤਿੰਨ ਤਿਤਲੀਆਂ ਤੇ ਇੱਕ comedian. So where is the Aam Aadmi? ਜਿਹੜਾ ਰੇਹੜੀਆਂ ਵਾਲਾ, ਪੈਂਚਰ ਵਾਲਾ, ਉਹਨਾਂ ਦੀ ਵਾਰੀ ਕਿੱਦਣ ਆਵੇਗੀ? ਹੁਸ਼ਿਆਰਪੁਰ ਦਾ ਉਮੀਦਵਾਰ ਲੱਭਦਾ ਨਹੀਂ ਸੀ ਇਹਨਾਂ ਨੂੰ ਕੋ। ਔਰ ਇਹਨਾਂ ਦੇ ਕੋਲ ਕਿਹੜੀ ਵਾਸ਼ਿੰਗ ਮਸ਼ੀਨ ਆ? ਰਾਤ ਬੰਦਾ ਆਉਂਦਾ, ਉਹਨੂੰ ਫਿਰ ਧੋ ਦਿੰਦੇ ਨੇ ਕੇਜਰੀਵਾਲ ਪਾਊਡਰ ਨਾਲ ਤੇ ਮੁੜ ਕੇ ਉਹ ਅਗਲੇ ਦਿਨ ਤਿਆਰ ਹੋ ਕੇ ਆਮ ਆਦਮੀ ਦਾ ਬਹੁਤ ਵਧੀਆ ਕੈਂਡੀਡੇਟ ਬਣਦਾ।
ਖਹਿਰਾ ਸਾਹਿਬ ਦੇ ਲਈ ਵੀ ਹੁਣ ਇੱਕ ਇਕੱਲੀ ਭਾਜਪਾ ਬਚੀ ਆ। ਕਹਿੰਦੇ ਜਿਨ੍ਹਾਂ ਨੂੰ ਖੁਦ ਨੂੰ ਇਹ ਨਹੀਂ ਪਤਾ ਕਿ ਅਸੀਂ ਕੱਲ੍ਹ ਨੂੰ ਖੁਦ ਕਿਹੜੀ ਪਾਰਟੀ ਦੇ ਵਿੱਚ ਜਾਣਾ, ਕਹਿੰਦੇ ਲੋਕ ਉਹਨਾਂ ਤੇ ਕਿਵੇਂ ਵਿਸ਼ਵਾਸ ਕਰਨਗੇ? ਤੁਹਾਡੇ ਬਾਹਰੀ ਉਮੀਦਵਾਰ ਹੋਣ ਤੇ ਵੀ ਸਵਾਲ ਉਹਨਾਂ ਨੇ ਖੜ੍ਹੇ ਕੀਤੇ ਨੇ।
ਇਹ ਤਾਂ ਸਿਰਫ ਬਰਨਾਲੇ ਅਸੈਂਬਲੀ ਤੱਕ ਸੀਮਿਤ ਹੈ ਹੀ। I don't think ਇਹਨੂੰ ਬਹੁਤਾ ਜ਼ਿਆਦਾ ਦੂਸਰੇ ਹਲਕਿਆਂ ਵਾਲੇ, ਦਿੜਬੇ ਵਗੈਰਾ ਦੇ ਆਮ ਸਧਾਰਨ ਬੰਦੇ ਵੀ ਜਾਣਦੇ ਨੇ, ਪਰ ਵਾਹਿਗੁਰੂ ਦੀ ਕਿਰਪਾ ਨਾਲ, ਹੰਕਾਰ ਨਾ ਸਮਝੋ, ਮੈਨੂੰ ਬੱਚਾ ਬੱਚਾ ਜਾਣਦਾ। ਪੰਥਕ ਪੋਲਿਟਿਕਸ ਉਹਨਾਂ ਨੇ ਸੰਗਰੂਰ ਤੋਂ ਬਾਹਰ 12 ਕਨਸਟੀਟੂਐਂਸੀ ਵਿੱਚ ਬਿਲਡ ਕਿਉਂ ਨਹੀਂ ਕਰ ਪਾਏ 40 ਸਾਲ 'ਚ? ਅੱਜ 13 ਸਿਮਰਨਜੀਤ ਮਾਨ ਚਾਹੀਦੇ ਸੀ ਉਹਨਾਂ ਦੇ ਕੋਲ, ਅਗਰ ਪੰਥਕ ਪੋਲਿਟਿਕਸ ਪੈਨ ਪੰਜਾਬ ਸਪਰੈਡ ਕੀਤੀ ਹੁੰਦੀ ਤਾਂ। 92ਆਂ ਚੋਂ ਇੱਕ ਬੰਦਾ ਬੋਲਦਾ, ਕੁੰਵਰ ਵਿਜੇ ਪ੍ਰਤਾਪ ਸਿੰਘ, ਓਨਲੀ ਵਨ। ਬਾਕੀ 91 ਬਿਲਕੁਲ ਥੱਲੇ ਲੱਗ ਕੇ ਆਪਣੇ ਮੂੰਹਾਂ ਨੂੰ ਬੰਦ ਕਰਕੇ ਬੈਠੇ ਨੇ। ਸਿਰਫ ਉਦਣ ਬੋਲਦੇ ਜਦੋਂ ਕੇਜਰੀਵਾਲ ਦੀ ਤਾਰੀਫ ਕਰਨੀ ਹੁੰਦੀ। ਅਸੀਂ ਤਾਂ 4 ਮਹੀਨਿਆਂ 'ਚ ਬਾਹਰ ਆ ਗਏ ਤੇ ਹਾਈ ਕੋਰਟ ਨੇ ਕਿਹਾ ਇਹ ਐਵੀਡੈਂਸ ਬੜਾ ਸਕੈਚੀ ਆ। ਸਕੈਚੀ ਮਤਲਬ ਐਵੇਂ ਹੀ ਆ। ਤੇ ਕੇਜਰੀਵਾਲ ਦੇ ਖਿਲਾਫ ਤਾਂ ਹਾਈ ਕੋਰਟ ਰਿਜੈਕਟ ਕਰਦੀ ਪਟੀਸ਼ਨ, ਕਹਿੰਦੇ ਜੀ ਬਹੁਤ ਪੁਖਤਾ ਤੇਰੇ ਖਿਲਾਫ ਸ਼ਰਾਬ ਘੁਟਾਲੇ 'ਚ ਤੇਰੇ ਤਾਅਲੁਕਾਤ ਨੇ। ਫਿਰ ਵੀ ਕਹੀ ਜਾਂਦੇ ਅਸੀਂ ਕੱਟੜ ਇਮਾਨਦਾਰ ਤੇ ਸਾਨੂੰ ਸਮਗਲਰ ਕਹੀ ਜਾਂਦੇ ਨੇ।
ਕਹਿੰਦੇ ਨੇ ਕਿ ਸੁਖਪਾਲ ਸਿੰਘ ਖਹਿਰਾ ਨੂੰ ਸੋਸ਼ਲ ਮੀਡੀਆ ਨਾਮ ਦੀ ਬਿਮਾਰੀ ਆ। ਉਹਨੂੰ ਇਹ ਹੁੰਦਾ ਕਿ ਜੋ ਵੀ ਚੀਜ਼ ਹੁੰਦੀ ਆ ਸਭ ਤੋਂ ਪਹਿਲਾਂ ਮੈਂ ਸੋਸ਼ਲ ਮੀਡੀਆ ਦੇ ਉੱਪਰ ਪਾਵਾਂ।
ਆਫ the record ਮੈਨੂੰ ਵਿਚਾਰੇ ਕਹਿੰਦੇ ਨੇ, ਸਾਡੀ ਮਜਬੂਰੀ ਖਹਿਰਾ ਸਾਹਿਬ, ਅਸੀਂ ਤੁਹਾਡੀ interview ਨਹੀਂ ਲੈ ਸਕਦੇ, ਨਹੀਂ ਦਿਖਾ ਸਕਦੇ, ਅਸੀਂ ਤੁਹਾਨੂੰ ਮੇਨ ਸਟ੍ਰੀਮ ਮੀਡੀਆ 'ਚ ਨਹੀਂ ਦਿਖਾ ਸਕਦੇ ਕਿਉਂਕਿ ਭਗਵੰਤ ਨਾਰਾਜ਼ ਹੋ ਜਾਏਗਾ। ਕੀ ਇਹਨਾਂ ਨੇ ਕੇਜੀ ਮੀਡੀਆ ਨਹੀਂ ਬਣਾਇਆ? ਕਹਿੰਦੇ ਜੀ ਮੋਦੀ ਨੇ ਤਾਂ ਜੀ ਈਡੀ का इस्तेमाल किया, ਸੀਬੀਆਈ का इस्तेमाल किया, हमारे को पकड़ लिया। ਤੁਸੀਂ ਪੰਜਾਬ ਪੁਲਿਸ ਦਾ ਘੱਟ ਦੂਰ ਇਸਤੇਮਾਲ ਕੀਤਾ ਵਾ? ਖੈਰੇ ਤੇ ਐਨਡੀਪੀਐਸ ਦਾ ਪਰਚਾ ਕੀਤਾ, ਜਿੱਦਣ ਜ਼ਮਾਨਤ ਹੋਈ ਫਿਰ ਇੱਕ ਹੋਰ ਪਰਚਾ ਕੀਤਾ। ਪੰਜ ਮੁਕੱਦਮੇ ਇਕੱਲਾ ਮੈਂ ਝੱਲ ਰਿਹਾ ਇਹਦੇ।
ਲੋਕ ਸਭਾ ਹਲਕਾ ਸੰਗਰੂਰ ਪੰਜਾਬ ਦੀਆਂ ਹੌਟ ਸੀਟਾਂ ਦੇ ਵਿੱਚੋਂ ਇੱਕ ਹੈ, ਜਿੱਥੇ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਸਾਡਾ ਗੜ੍ਹ ਵੀ ਹੈ ਤੇ ਸਾਡਾ ਘਰ ਵੀ ਹੈ। ਤੇ ਇਸ ਵਾਰੀ ਕੈਬਨਿਟ ਮੰਤਰੀ ਮੀਤ ਹੇਅਰ ਨੂੰ ਜਿਹੜਾ ਹੈਗਾ ਆਮ ਆਦਮੀ ਪਾਰਟੀ ਨੇ ਉਤਾਰਿਆ, ਤਾਂ ਕਾਂਗਰਸ ਨੇ ਵੀ ਸੁਖਪਾਲ ਸਿੰਘ ਖਹਿਰਾ ਨੂੰ ਜਿਹੜਾ ਮੈਦਾਨ ਦੇ ਵਿੱਚ ਉਤਾਰਿਆ। ਸੁਖਪਾਲ ਸਿੰਘ ਖਹਿਰਾ ਸਾਡੇ ਨਾਲ ਹੋਣਗੇ, ਗੱਲਬਾਤ ਕਰਾਂਗੇ। ਖਹਿਰਾ ਸਾਹਿਬ, ਜੇ ਮੈਂ ਗੱਲ ਕੀਤੀ, ਆਮ ਆਦਮੀ ਪਾਰਟੀ ਇਹ ਕਹਿੰਦੀ ਹੈ ਕਿ ਸਾਡਾ ਗੜ੍ਹ ਆ, ਸਾਡਾ ਘਰ ਆ, ਤੋੜਨਾ ਬਹੁਤ ਔਖਾ ਹੈ।
ਉਹ ਤਾਂ 3 ਮਹੀਨੇ ਸਰਕਾਰ ਬਣਨ ਤੋਂ ਬਾਅਦ ਹੀ ਟੁੱਟ ਗਿਆ ਸੀਗਾ ਜੀ। ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਢਹਿ ਢੇਰੀ ਕਰ ਦਿੱਤਾ ਸੀਗਾ। ਹੁਣ ਤਾਂ 2 ਸਾਲ ਹੋ ਗਏ ਨੇ। 2 ਸਾਲਾਂ ਵਿੱਚ ਇਹ ਹੋਰ ਵੀ ਬੇਨਕਾਬ ਹੋਏ ਨੇ। ਮਤਲਬ ਕੁਐਸਚਨ ਇਹ ਨਹੀਂ ਹੁੰਦਾ, ਕੁਐਸਚਨ ਹੁੰਦਾ ਕਿ ਇੱਕ ਪਾਰਟੀ ਇੰਡੀਆ ਦੇ ਵਿੱਚ ਨਵੀਂ ਪੈਦਾ ਹੁੰਦੀ ਅੰਦੋਲਨ ਚੋਂ, ਉਹ ਕਹਿੰਦੀ ਅਸੀਂ ਦੂਸਰੀਆਂ ਪਾਰਟੀਆਂ ਵਾਂਗੂੰ ਜਿਹੜੀ ਗੰਦਗੀ ਉਹ ਹਟਾਵਾਂਗੇ, ਵਿਵਸਥਾ ਪਰਿਵਰਤਨ ਕਰਾਂਗੇ, ਸੱਤਾ ਪਰਿਵਰਤਨ ਨਹੀਂ ਕਰਾਂਗੇ ਕੱਲੀ। ਅਸੀਂ ਕਦਰਾਂ ਕੀਮਤਾਂ ਵਾਲੀ ਰਾਜਨੀਤੀ ਕਰਾਂ। ਹੁਣ ਖੜੇ ਕਿੱਥੇ ਨੇ? ਸਭ ਤੋਂ ਵੱਡਾ ਉਹਨਾਂ ਦਾ ਵਾਅਦਾ ਸੀਗਾ ਕਿ ਅਸੀਂ VIP security ਨਹੀਂ ਲਵਾਂਗੇ ਜੀ, ਘਰ ਨਹੀਂ ਸਰਕਾਰੀ ਲਵਾਂਗੇ, ਗੱਡੀਆਂ ਨਹੀਂ ਲਵਾਂਗੇ। ਕਿੱਥੇ ਖੜੇ ਨੇ ਕੇਜਰੀਵਾਲ ਤੇ ਭਗਵੰਤ ਮਾਨ? 1000 ਆਦਮੀ ਸਿਕਿਉਰਿਟੀ ਦਾ ਭਗਵੰਤ ਦੇ ਟੱਬਰ ਦੇ ਕੋਲ ਆ। ਲੈਕਸਸ ਗੱਡੀਆਂ ਤੋਂ ਥੱਲੇ ਉਤਰਦੇ ਨਹੀਂਗੇ। 40 ਕਿਲੋਮੀਟਰ, 50 ਕਿਲੋਮੀਟਰ ਵੀ ਸਫ਼ਰ ਹੈਲੀਕਾਪਟਰ 'ਚ ਹੁੰਦਾ ਵਾ। ਕੇਜਰੀਵਾਲ ਨੂੰ ਸਾਡਾ ਜਹਾਜ਼ ਜਿੱਦਾਂ ਏਅਰ ਟੈਕਸੀ ਵਾਂਗੂ ਸੇਵਾ ਕਰਦਾ ਵਾ। ਕੇਜਰੀਵਾਲ ਨੇ 50 ਕਰੋੜ ਰੁਪਏ ਦਾ ਸ਼ੀਸ਼ ਮਹਿਲ ਬਣਾ ਲਿਆ, ਜਿਹਦੀ ਕਿ ਇਨਕੁਆਇਰੀ CBI ਕੋਲ ਲੱਗ ਚੁੱਕੀ ਆ। 1.5-1.5 ਕਰੋੜ ਰੁਪਇਆ ਬਾਥਰੂਮ ਤੇ ਖਰਚਤਾ। ਇਹ ਫਿਰ ਕਿੱਦਾਂ ਦੇ ਸਾਦੇ ਬੰਦੇ ਹੋਏ ਜੀ, ਜਿਹੜੇ ਕਹਿੰਦੇ ਅਸੀਂ ਕੁਝ ਵੀ ਨਹੀਂ ਕਰਨਾ ਜੀ, ਹਮ ਤੋਂ ਬਿਲਕੁਲ ਪੈਂਚਰੋਂ ਵਾਲੋਂ ਕੋ, ਰੇਹੜੀ ਵਾਲੋਂ ਕੋ ਲੈ ਕਰ ਆਏਂਗੇ। ਫਿਰ ਤੁਸੀਂ ਆ ਜਾਓ ਜਦੋਂ ਨੁਮਾਇੰਦਗੀ ਹੈ, ਅਖੇ ਜੀ ਅਸੀਂ ਤਾਂ ਸਵਰਾਜ ਨਾਲ ਪਾਰਟੀ ਚਲਾਵਾਂਗੇ, ਅਸੀਂ ਤਾਂ ਲੋਕਾਂ ਨੂੰ ਪੁੱਛ ਕੇ ਹਰ ਕੰਮ ਕਰਿਆ ਕਰਾਂਗੇ। ਜਦੋਂ ਮੈਂਬਰ ਬਣਾਉਣੇ ਸੀ ਰਾਜ ਸਭਾ ਦੇ, ਉਦੋਂ ਤਾਂ ਕਿਸੇ ਨੂੰ ਪੁੱਛਿਆ ਨਹੀਂ ਜੀ। ਉਦੋਂ ਤਾਂ ਬਣਾਤੇ ਲਵਲੀ ਯੂਨੀਵਰਸਿਟੀ ਦੇ ਦੋ 20,000 ਕਰੋੜ ਰੁਪਏ ਦਾ ਮਾਲਕ ਹੈ ਅਸ਼ੋਕ ਮਿੱਤਲ। ਫਿਰ ਬਣਾਤਾ ਸਨੀ ਅਰੋੜਾ, ਇੱਕ ਬਹੁਤ ਵੱਡਾ ਬਿਲਡਰ ਹੈ ਲੁਧਿਆਣੇ ਦਾ, ਦਿੱਲੀ ਆਪਰੇਟ ਕਰਦਾ, ਕਨੈਕਸ਼ਨਸ ਹੋਣਗੇ ਪੈਸੇ ਦੇ। ਤੇ ਤਿੰਨ ਚਾਰ ਰਾਘਵ ਚੱਢਾ, ਸੰਦੀਪ ਪਾਠਕ ਬਣਾਤੇ ਗੈਰ ਪੰਜਾਬੀ। ਉਦੋਂ ਕਿੱਥੇ ਗਿਆ ਸੀ ਸਾਡਾ ਕੇਡਰ, ਜਿਹੜਾ ਆਮ ਆਦਮੀ ਪਾਰਟੀ ਦੇ ਜਜ਼ਬਾਤੀ ਚੰਗੇ ਬੰਦੇ ਜਿਹੜੇ ਸੇਵਾ ਕਰਦੇ ਰਹੇ, ਦਰੀਆਂ ਚੱਕਦੇ ਰਹੇ? ਫਿਰ ਆ ਜਾਓ ਤੁਸੀਂ ਨੌਕਰੀਆਂ ਜੀ। ਇੱਕ ਨਾ ਡੋਮਿਸਾਈਲ ਦਾ ਬਿੱਲ ਪਾਸ ਕਰਨਾ ਜ਼ਰੂਰੀ ਸੀਗਾ, ਜਿੱਦਾਂ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਅਸੀਂ ਦਿੱਤਾ ਹੋਇਆ ਕੁਲਤਾਰ ਸੰਧਵਾਂ ਕੋ ਪਿਛਲੇ ਇੱਕ ਸਾਲ ਦਾ ਪਿਆ ਕਿ ਕੋਈ ਵੀ ਪੰਜਾਬ ਦੇ ਵਿੱਚ ਬਾਹਰੋਂ ਆਉਂਦਾ, ਉਹ ਇੱਕਦਮ ਬਿਨਾਂ ਸ਼ਰਤਾਂ ਪੂਰੀਆਂ ਕੀਤੇ ਕੋਈ ਵੋਟਰ ਨਾ ਬਣ ਜੇ, ਜ਼ਮੀਨ ਦਾ ਮਾਲਕ ਨਾ ਬਣ ਜੇ, ਸਰਕਾਰੀ ਨੌਕਰੀ ਨਾ ਲਵੇ। ਹੁਣ ਤੁਸੀਂ ਮੀਤ ਹੇਅਰ ਕਹਿੰਦਾ ਸੀ ਜੀ ਇਹ ਤਾਂ ਅਨਪੜ੍ਹ ਬੰਦੇ ਇਹੋ ਜਿਹੀ ਗੱਲ ਕਰ ਰਹੇ। ਹਿਮਾਚਲ ਪ੍ਰਦੇਸ਼ ਟੈਨੈਂਸੀ ਐਕਟ 1972 ਉਸ ਵਕਤ ਦੇ ਚੀਫ ਮਿਨਿਸਟਰ ਡਾਕਟਰ YS Parmar ਨੇ ਇੰਟਰੋਡਿਊਸ ਕੀਤਾ। ਇਹਨੂੰ ਕਹੋ, ਮੀਤ ਹੇਅਰ ਨੂੰ ਕਹੋ, ਉੱਥੇ ਮੈਨੂੰ ਸਰਕਾਰੀ ਨੌਕਰੀ ਲੈ ਕੇ ਦਿਖਾ ਦੇਵੇ ਹਿਮਾਚਲ 'ਚ। ਚਾਰ ਸਟੇਟਾਂ ਦਾ ਲਾਅ ਆ, Rajasthan, Gujarat and Uttarakhand has also introduced now. ਤੋ ਜਿਹੜੀਆਂ ਨੌਕਰੀਆਂ ਜਾ ਰਹੀਆਂ ਉਹ ਵੀ ਹਿਮਾਚਲ, ਹਰਿਆਣਾ, ਰਾਜਸਥਾਨ ਦੇ ਬੱਚਿਆਂ ਨੂੰ। ਜਿਹੜੀਆਂ ਇੰਪੋਰਟੈਂਟ ਅਸਾਈਨਮੈਂਟਸ ਕੀਤੀਆਂ, ਅਪਾਇੰਟਮੈਂਟਸ, ਐਜੂਕੇਸ਼ਨ ਬੋਰਡ ਦੀ ਚੇਅਰਪਰਸਨ ਲਾਈ, ਉਹ ਕੇਜਰੀਵਾਲ ਸਾਹਿਬ ਦੀ ਕੋਈ ਦਿੱਲੀ ਅਫਸਰ। ਜਿਹੜਾ ਰੇਰਾ ਦਾ ਚੇਅਰਮੈਨ ਲਾਇਆ, ਉਹ ਰਾਘਵ ਚੱਢੇ ਦਾ ਕੋਈ ਬੰਦਾ ਲਾਤਾ। ਜਿਹੜਾ ਬਾਬਾ ਫਰੀਦ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਲਾਇਆ, ਉਹ ਗੈਰ ਪੰਜਾਬੀ, ਮਤਲਬ ਬਾਹਰੋਂ ਦਿੱਲੀਓਂ ਲਿਆਤਾ। ਸਾਡਾ ਇੱਕ ਪ੍ਰੋਫੈਸਰ ਬਲਜਿੰਦਰ ਸਿੰਘ ਨੇ, ਨਿਊਕਲੀਅਰ ਮੈਡੀਸਨ ਦੇ ਹੈੱਡ ਨੇ PGI ਦੇ, ਉਹਨੂੰ ਨਹੀਂ ਲਾਇਆ, ਉਹਦਾ ਪੈਨਲ ਵਿੱਚ ਨਾਮ ਸੀਗਾ। ਸੋ ਅੱਛਾ, ਹੁਣ ਆ ਕੇ ਕੈਂਡੀਡੇਟ ਦੇਣੇ ਜੀ ਲੋਕ ਸਭਾ ਦੇ, ਪੰਜ ਮੰਤਰੀ, ਤਿੰਨ MLA, ਤਿੰਨ ਤਿਤਲੀਆਂ ਤੇ ਇੱਕ comedian. So where is the Aam Aadmi, ਜਿਹੜਾ ਰੇਹੜੀਆਂ ਵਾਲਾ, ਪੈਂਚਰ ਵਾਲਾ, ਉਹਨਾਂ ਦੀ ਵਾਰੀ ਕਿੱਦਣ ਆਵੇਗੀ? ਬਸ ਇਹੀ ਪੁੱਛਣਾ ਸੀ ਉਹਨਾਂ ਨੂੰ ਇਲੈਕਸ਼ਨ 'ਚ।
ਮੀਤ ਹੇਅਰ ਤਾਂ ਇੱਕ ਗੱਲ ਹੋਰ ਵੀ ਕਹਿੰਦੇ ਨੇ ਕਿ ਤੁਹਾਡੇ ਬਾਹਰੀ ਉਮੀਦਵਾਰ ਹੋਣ ਤੇ ਵੀ ਸਵਾਲ ਉਹਨਾਂ ਨੇ ਖੜੇ ਕੀਤੇ ਨੇ ਕੱਲ੍ਹ ਦੀ ਇੱਕ interview ਦੇ ਵਿੱਚ। ਉਹ ਕਹਿੰਦੇ ਨੇ ਕਿ ਮੈਂ ਤਾਂ ਇੱਥੋਂ ਦਾ ਹਾਂ, ਮੈਂ ਤਾਂ 1 ਜੂਨ ਤੋਂ ਬਾਅਦ ਵੀ ਇੱਥੇ ਹੀ ਰਹੂੰਗਾ, 4 ਜੂਨ ਤੋਂ ਬਾਅਦ ਵੀ ਇੱਥੇ ਰਹੂੰ, ਮੇਰੀ ਜਨਮ ਭੂਮੀ ਵੀ ਇਹੀ ਹੈ ਤੇ ਮੇਰੀ ਤਾਂ ਕਰਮ ਭੂਮੀ ਵੀ ਇਹੀ ਹੈ।
ਮੀਤ ਹੇਅਰ ਨੂੰ ਬਰਨਾਲੇ ਤੇ ਬਾਹਰ ਇਹਦਾ ਯੋਗਦਾਨ ਕੀ ਹੈ? ਮਿਨਿਸਟਰ ਸੀ ਅਕਸਰ, ਕਿਸੇ ਵਾਜਬ ਗੱਲ ਦੇ ਉੱਤੇ ਮੂੰਹ ਖੋਲ੍ਹਿਆ ਆਪਣਾ? ਸ਼ੁਭਕਰਨ ਮਰਿਆ, ਕੀ ਉਹਦੇ ਵਾਸਤੇ ਹਾਅ ਦਾ ਨਾਅਰਾ ਮਾਰਿਆ? ਕਿਸਾਨਾਂ ਨੂੰ BJP ਦੀ ਹਰਿਆਣਾ ਪੁਲਿਸ ਨੇ ਕੁੱਟਿਆ, ਕੀ ਉਹਨਾਂ ਕੋਲ ਗਿਆ? ਖਨੌਰੀ ਦੇ ਲਾਗੇ ਅੰਦੋਲਨ 'ਚ ਬੈਠੇ ਨੇ, ਕੀ ਉਹਨਾਂ ਕੋਲ ਗਿਆ?
ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦਾ ਮੋਰਚਾ ਲੱਗਾ ਅੰਮ੍ਰਿਤਸਰ, ਕੀ NSA ਦੀ ਉਹਦੀਆਂ ਔਰਤਾਂ ਨੇ ਭੁੱਖ ਹੜਤਾਲ ਰੱਖੀ ਸੀ, ਉੱਥੇ ਗਿਆ? ਮੱਤੇਵਾੜਾ ਦਾ ਇੰਡਸਟਰੀਅਲ ਪਾਰਕ ਬਣਾਉਣ ਲੱਗੀ ਸੀ ਸਰਕਾਰ, ਇਹਨੇ ਕੋਈ ਵਿਰੋਧ ਕੀਤਾ? ਜਿਹੜੇ ਇਹਨਾਂ ਦੇ ਆਪਣੇ ਕਟਾਰੂ ਚੱਕ ਵਰਗੇ ਇੱਕ ਬਿਲਕੁਲ ਅਨੈਤਿਕ ਕੰਮ ਕਰਦੇ ਨੇ, ਕੀ ਉਹਦੇ ਬਾਰੇ ਇਹਨੇ ਕੋਈ ਆਪਣੇ ਵਿਚਾਰ ਰੱਖੇ? ਖਹਿਰਾ ਭਾਵਾਂ ਕਿ ਭੁਲੱਥ ਤੋਂ MLA ਸੀਗਾ, ਪਰ ਪਿਛਲੇ 3 ਦਹਾਕਿਆਂ ਤੋਂ ਸਾਰੇ ਪੰਜਾਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਲੈ ਕੇ ਅੱਜ ਜਿੰਨੇ ਮੋਰਚੇ ਗਿਣਾਏ, ਕੋਟ ਦੁੰਨੇ ਦੇ ਇਕੱਠ ਤੱਕ, ਔਰ ਜਿੱਥੇ ਵੀ ਕਿਤੇ ਆਵਾਜ਼ ਮਾਰੀ ਮੈਨੂੰ ਉਹਨਾਂ ਲੋਕਾਂ ਨੇ। ਸੋ ਹੁਣ ਬਾਹਰਲਾ ਕੌਣ ਆ? ਇਹ ਤਾਂ ਸਿਰਫ ਬਰਨਾਲੇ ਅਸੈਂਬਲੀ ਤੱਕ ਸੀਮਿਤ ਹੈ ਹੀ। I don't think ਇਹਨੂੰ ਬਹੁਤਾ ਜ਼ਿਆਦਾ ਦੂਸਰੇ ਹਲਕਿਆਂ ਵਾਲੇ ਦਿੜਬੇ ਵਗੈਰਾ ਦੇ ਆਮ ਸਧਾਰਨ ਬੰਦੇ ਵੀ ਜਾਣਦੇ ਨੇ, ਪਰ ਵਾਹਿਗੁਰੂ ਦੀ ਕਿਰਪਾ ਨਾਲ, ਹੰਕਾਰ ਨਾ ਸਮਝੋ, ਮੈਨੂੰ ਬੱਚਾ ਬੱਚਾ ਜਾਣਦਾ। ਔਰ ਮੈਨੂੰ ਤਾਂ ਕਿਸੇ ਨੇ ਇਲੈਕਸ਼ਨ 'ਚ ਪੁੱਛਿਆ ਨਹੀਂ, ਇਹ ਤਾਂ ਇਹਨਾਂ ਦੀ ਈਰਖਾ ਬੋਲਦੀ ਹੈ ਜੀ।
ਪਰ ਇੱਕ ਗੱਲ ਹੋਰ ਵੀ ਕਹਿੰਦੇ ਨੇ ਕਿ ਜੋ ਸਵਾਲ ਪੁੱਛਿਆ ਕਿ ਐਤਕੀ ਗੜ੍ਹ ਤੁਹਾਡਾ ਪਿਛਲੀ ਵਾਰੀ ਤੋੜਤਾ, ਪਰ ਕਹਿੰਦੇ ਐਤਕੀ ਅਸੀਂ ਮੁੱਛ ਨੀਵੀਂ ਹੋਣ ਨਹੀਂ ਦਿੰਦੇ ਸੰਗਰੂਰ ਦੇ ਵਿੱਚ ਆਮ ਆਦਮੀ ਪਾਰਟੀ ਦੀ।
ਇਹ ਤਾਂ ਹੁਣ ਸਮਾਂ ਦੱਸੇਗਾ ਨਾ ਜੀ। ਜੇ ਮੁੱਛ ਨੀਵੀਂ ਕਰਤੀ ਫਿਰ ਛੱਡ ਜਾਣਗੇ ਸਾਰਾ ਜੁਗਾੜ, ਫਿਰ ਪਾਰਟੀ ਆਪਣੀ ਪੈਕਅਪ ਕਰਕੇ ਇੱਥੋਂ ਨੱਠ ਜਾਣਗੇ ਕੇਜਰੀਵਾਲ ਕੋਲ। ਦੇਖੋ ਭਗਵੰਤ ਮਾਨ ਕਿੱਥੇ ਜਾ ਕੇ ਰੋਇਆ? ਕੇਜਰੀਵਾਲ ਦੀ ਅਰੈਸਟ ਤੇ ਰੋਇਆ ਗੁਜਰਾਤ ਵਿੱਚ ਜਾ ਕੇ, ਉਹਨੂੰ ਦਿਖਾਉਣ ਵਾਸਤੇ ਕਿ ਫਰਜ਼ੀ। ਪੰਜਾਬ 'ਚ ਨਹੀਂ ਰੋਇਆ, ਪੰਜਾਬ 'ਚ ਉਹਨੂੰ ਪਤਾ ਕਿ ਇਹਨਾਂ ਦੀ ਹਮਦਰਦੀ ਕੋਈ ਨਹੀਂ ਗੀ। ਪਰ ਕਦੀ ਆਹ ਜਿਹੜੇ ਮੁੱਦੇ ਮੈਂ ਉਤਲੇ ਉਠਾਏ ਨੇ, ਕਦੀ ਉਹਨਾਂ ਲਈ ਰੋਇਆ ਇਹ? ਇੱਥੇ ਵੀ ਮਾਵਾਂ ਦੇ ਪੁੱਤ ਮਰਦੇ ਨੇ ਸ਼ਰਾਬ ਦੇ ਨਸ਼ੇ ਦੇ ਕਰਕੇ। ਗੁੱਜਰਾਂ ਪਿੰਡ ਵਿੱਚ 25 ਮੌਤਾਂ ਹੋਈਆਂ ਇੱਥੇ ਸੰਗਰੂਰ 'ਚ। That means parallel liquor mafia, ਸ਼ਰਾਬ ਮਾਫੀਆ ਪੰਜਾਬ ਦੇ ਵਿੱਚ ਚੱਲ ਰਿਹਾ। ਐਕਸਾਈਜ਼ ਮਿਨਿਸਟਰ ਦਿੜਬੇ ਚੀਮੇ ਦੇ ਹਲਕੇ ਦੇ ਵਿੱਚ ਕਦੀ ਰੋਇਆ ਉੱਥੇ 25 ਗਰੀਬ ਆਦਮੀ ਮਰ ਗਏ ਸੀਗੇ? ਕਦੀ ਰੋਇਆ ਜਦੋਂ ਕਿਸਾਨ ਤੇ ਖੇਤ ਮਜ਼ਦੂਰ ਆਤਮ ਹੱਤਿਆ ਕਰਦੇ ਨੇ? ਕਦੀ ਰੋਇਆ ਵਾ ਜਦੋਂ ਸ਼ੁਭਕਰਨ ਮਰਿਆ? ਅੱਛਾ, ਕਦੀ ਰੋਇਆ ਜਦੋਂ sidhu moose wala ਦਾ ਮੁੰਡਾ ਮਾਰਿਆ ਵਾ? ਉਹਦੀ ਤਾਂ ਸਿਕਿਉਰਿਟੀ ਵਿਡਰਾਅ ਕਰਕੇ ਇਹਨਾਂ ਨੇ ਸ਼ੇਅਰ ਕੀਤੀ, ਉਹਨੂੰ ਮਰਵਾਤਾ ਵਾ ਵਿਚਾਰੇ ਨੂੰ। ਉਹਦੇ ਪੇਰੈਂਟਸ ਰੋਜ਼ ਮਾਰ ਰੌਲਾ ਪਾ ਰਹੇ ਨੇ। ਜਿਹੜਾ ਉਹ ਗੈਂਗਸਟਰ ਹੈਗਾ, ਕੀ ਨਾਂ, ਲਾਰੈਂਸ, ਉਹ ਜੇਲ੍ਹਾਂ 'ਚੋਂ ਬੈਠਾ interview ਦੇ ਰਿਹਾ ਵਾ, ਅਖੇ ਇਨਕੁਆਇਰੀ ਕਰਾਂਗੇ। ਕਿੱਥੇ? 8-10 ਮਹੀਨੇ ਹੋ ਗਏ ਨੇ, ਨੋ ਰਿਪੋਰਟ। ਹੁਣ ਉਹਦੇ ਜਿਹੜਾ ਇੱਕ ਮੁੰਡਾ ਚਾਰਜ ਸ਼ੀਟ 'ਚ ਇਨਵੋਲਵਡ ਹੈ, ਜੀਵਨ ਜੋਤ ਮਾਨਸਾ, ਮੈਂ ਤੁਹਾਨੂੰ ਦੇ ਦੂੰਗਾ ਉਹਦਾ ਡਿਟੇਲਸ। ਉਹ ਆਦਮੀ ਦਾ ਚਲਾਨ 'ਚ ਨਾਮ ਆ, ਉਹਦੀ LOC ਖੁੱਲੀ ਹੋਈ ਆ, ਸ਼ੱਕ ਦੇ ਆਧਾਰ ਤੇ ਉਹਨੂੰ ਰੱਖਿਆ ਹੋਇਆ। ਉਹ ਮੀਤ ਹੇਅਰ ਦੇ ਕੈਂਪੇਨ ਵਿੱਚ ਜਾ ਰਿਹਾ ਵਾ। ਫਿਰ ਕਹਿੰਦੇ ਜੀ ਖਹਿਰਾ ਤਾਂ ਚੱਕ ਕੇ ਸੋਸ਼ਲ ਮੀਡੀਆ ਤੋਂ, ਸੋਸ਼ਲ ਮੀਡੀਆ ਤੋਂ ਨਹੀਂ ਪਾਇਆ, ਮੈਨੂੰ ਪੁਲਿਸ ਆਫੀਸਰਸ ਨੇ ਦਿੱਤੀ ਹੈ ਡਿਟੇਲਸ ਕਿ ਇਹ ਆਦਮੀ, ਔਰ ਇਹਦੀ ਵੀਡੀਓ ਆਈ ਮੇਰੇ ਕੋਲ, ਇਹ ਪ੍ਰਚਾਰ ਦੇ ਵਿੱਚ ਉਹਨਾਂ ਨਾਲ ਇਨਵੋਲਵਡ ਆ। ਕਦੀ sidhu moose wala ਵਾਸਤੇ ਇਹਨਾਂ ਨੂੰ ਰੋਣਾ ਆਇਆ ਵਾ? ਕੇਜਰੀਵਾਲ ਫੜਿਆ ਗਿਆ ਵਾ, ਸਾਰੇ 92ਆਂ ਚੋਂ ਇੱਕ ਬੰਦਾ ਬੋਲਦਾ, ਕੁੰਵਰ ਵਿਜੇ ਪ੍ਰਤਾਪ ਸਿੰਘ, ਓਨਲੀ ਵਨ ਸੱਚ ਬੋਲਦਾ, ਬਾਕੀ 91 ਬੰਧੂਆ ਮਜ਼ਦੂਰਾਂ ਵਾਂਗੂ, ਭੱਠੇ ਦੀ ਲੇਬਰ ਵਾਂਗੂ, ਸੌਰੀ ਟੂ ਸੇ, ਉਹ ਵੀ ਇਨਸਾਨ ਨੇ, ਐਸੀ ਗੱਲ ਨਹੀਂ ਗੀ, ਪਰ ਇਹ ਬਿਲਕੁਲ ਥੱਲੇ ਲੱਗ ਕੇ ਆਪਣੇ ਮੂੰਹਾਂ ਨੂੰ ਬੰਦ ਕਰਕੇ ਬੈਠੇ ਨੇ। ਸਿਰਫ ਉਦਣ ਬੋਲਦੇ ਜਦੋਂ ਕੇਜਰੀਵਾਲ ਦੀ ਤਾਰੀਫ ਕਰਨੀ ਹੁੰਦੀ ਸੀ।
ਜੀਵਨ ਜੋਤ ਤੇ ਵੀ ਮੀਤ ਹੇਅਰ ਕਹਿੰਦੇ ਨੇ ਕਿ ਉਹ ਕਿਹੜਾ ਕੋਈ ਭਗੌੜਾ ਹੈ, ਮੇਰੇ ਨਾਲ ਕੈਂਪੇਨ ਕਰ ਸਕਦਾ, ਉਹ ਕਿਹੜਾ ਭਗੌੜਾ ਹੈ?
ਉਹ ਚਲਾਨ 'ਚ ਉਹਦਾ ਨਾਮ ਹੈ, ਸ਼ੱਕੀਆਂ 'ਚ ਹੈ ਜੀ। He may be arrested any time.
ਉਹਦੇ ਬਾਹਰ ਜਾਣ ਤੇ ਪਾਬੰਦੀ, ਐਲਓਸੀ ਖੁੱਲੀ ਹੋਈ, ਚੈੱਕ ਕਰੋ ਏਅਰਪੋਰਟ ਦੇ ਉੱਤੇ। ਵੀ ਜਿਹੜਾ ਬੰਦਾ ਤੁਸੀਂ ਜ਼ਰੂਰ ਉਹਨੂੰ ਨਾਲ ਰੱਖਣਾ, ਤੁਹਾਨੂੰ ਮਤਲਬ 13.5 ਲੱਖ ਬੰਦੇ ਚੋਂ ਕੋਈ ਬੰਦਾ ਚੱਜਦਾ ਨਹੀਂ ਲੱਭਦਾ, ਉਹਦਾ ਰੱਖਣਾ ਨਾਲ ਹੀ ਸੰਕੇਤ ਦਿੰਦਾ ਨਾ, they are trying to justify Moosewala's killing, ਕਿਉਂਕਿ ਉਹਨੇ ਕਾਂਗਰਸ ਤੋਂ ਟਿਕਟ ਲੜੀ ਸੀ ਮਾਨਸੇ ਤੋਂ। ਜਿਹੜਾ ਗੀਤ ਉਹਨੇ ਗਾਇਆ ਸੀਗਾ ਉਹ ਬੜਾ ਚੁੱਭਿਆ ਆਮ ਆਦਮੀ ਪਾਰਟੀ ਨੂੰ ਬਾਅਦ 'ਚ, ਇਲੈਕਸ਼ਨ ਤੋਂ ਬਾਅਦ ਤੇ ਉਹਦੀ ਮੌਤ ਤੋਂ ਪਹਿਲਾਂ ਉਹ ਜਿਹੜਾ ਗੀਤ ਹੈ ਇਹਨਾਂ ਨੂੰ ਚੁੱਭਦਾ, ਇਹਨਾਂ ਨੇ ਤਾਂ ਕਰਕੇ ਉਹਦੀ ਸਿਕਿਉਰਿਟੀ ਵਾਪਸ ਲੈ ਲਈ। ਜਿੱਦਣ ਲਈ ਵਾਪਸ, ਸੋਸ਼ਲ ਮੀਡੀਆ ਤੇ ਕੋਈ ਬਲਤੇਜ ਪੰਨੂ ਪੁੰਨੂ ਹੈਗਾ ਇਹਨਾਂ ਦਾ ਉੱਥੇ ਕੋਈ, ਉਹਨੇ ਸ਼ੇਅਰ ਕਰਤੀ, 24 ਘੰਟੇ 'ਚ ਅਗਲੇ ਨੇ ਮਾਰਤਾ ਸ਼ੂਟਰਾਂ ਨੇ। ਸੋ ਹੂ is responsible?
ਤੁਹਾਡੇ ਸੋਸ਼ਲ ਮੀਡੀਆ ਤੇ ਆਉਣ ਤੇ ਵੀ ਇੱਕ ਸਵਾਲ ਜਿਹੜਾ ਉਹ ਵੱਡਾ ਖੜਾ ਕਰਦੇ ਨੇ। ਉਹ ਕਹਿੰਦੇ ਨੇ ਕਿ ਸੁਖਪਾਲ ਸਿੰਘ ਖਹਿਰਾ ਨੂੰ ਸੋਸ਼ਲ ਮੀਡੀਆ ਨਾਮ ਦੀ ਬਿਮਾਰੀ ਆ, ਉਹਨੂੰ ਇਹ ਹੁੰਦਾ ਕਿ ਜੋ ਵੀ ਚੀਜ਼ ਹੁੰਦੀ ਆ ਸਭ ਤੋਂ ਪਹਿਲਾਂ ਮੈਂ ਸੋਸ਼ਲ ਮੀਡੀਆ ਦੇ ਉੱਪਰ ਪਾਵਾਂ।
ਅੱਛਾ, ਕੇਜਰੀਵਾਲ ਨੂੰ ਕੋਈ ਬਿਮਾਰੀ ਨਹੀਂ ਸੋਸ਼ਲ ਮੀਡੀਆ ਦੀ, ਭਗਵੰਤ ਮਾਨ ਨੂੰ ਕੋਈ ਬਿਮਾਰੀ ਨਹੀਂ ਸੋਸ਼ਲ ਮੀਡੀਆ ਦੀ। ਆਮ ਆਦਮੀ ਪਾਰਟੀ ਤਾਂ ਪੈਦਾ ਹੀ ਸੋਸ਼ਲ ਮੀਡੀਆ ਤੋਂ ਹੋਈ ਆ। ਇਹ ਤਾਂ 24 ਘੰਟੇ ਟਵਿੱਟਰ ਦੇ ਉੱਤੇ ਬੈਠੇ ਹੋਏ ਨੇ। ਅੱਛਾ, ਇਹ ਜੇ ਕੋਈ ਹੋਰ ਯੂਜ਼ ਕਰ ਲੇ ਫਿਰ ਮਾੜਾ ਲੱਗਦਾ। ਮੇਰਾ ਤਾਂ ਆਰਗੈਨਿਕ ਰੀਚ ਆ, ਮੈਂ ਤਾਂ ਕਦੀ ਕੋਈ ਪੇ ਨਹੀਂ ਕੀਤਾ। ਮੇਰਾ ਸਾਰਾ ਮੀਡੀਆ ਇਹਨਾਂ ਨੇ ਜਿਹੜਾ ਖਰੀਦਿਆ, ਉੱਥੇ ਕਹਿੰਦੇ ਨੇ ਗੋਦੀ ਮੀਡੀਆ ਬਣਾ ਦਿਆ ਬੀਜੇਪੀ ਨੇ, ਤੇ ਪੰਜਾਬ ਦੇ ਵਿੱਚ ਕੇਜਰੀਵਾਲ ਦਾ ਮੀਡੀਆ ਨਹੀਂ ਬਣਾ, ਕਿਸੇ ਨੂੰ ਬੋਲਣ ਦਿੰਦੇ ਨੇ? ਆਫ the record ਮੈਨੂੰ ਵਿਚਾਰੇ ਕਹਿੰਦੇ ਨੇ ਸਾਡੀ ਮਜਬੂਰੀ ਖਹਿਰਾ ਸਾਹਿਬ, ਅਸੀਂ ਤੁਹਾਡੀ interview ਨਹੀਂ ਲੈ ਸਕਦੇ, ਨਹੀਂ ਦਿਖਾ ਸਕਦੇ, ਅਸੀਂ ਤੁਹਾਨੂੰ ਮੇਨ ਸਟ੍ਰੀਮ ਮੀਡੀਆ 'ਚ ਨਹੀਂ ਦਿਖਾ ਸਕਦੇ ਕਿਉਂਕਿ ਭਗਵੰਤ ਨਾਰਾਜ਼ ਹੋ ਜਾਏਗਾ। ਕੀ ਇਹਨਾਂ ਨੇ ਕੇਜੀ ਮੀਡੀਆ ਨਹੀਂ ਬਣਾਇਆ? ਫਿਰ ਕਹਿੰਦੇ ਜੀ ਮੋਦੀ ਨੇ ਤਾਂ ਜੀ ਈਡੀ ਕਾ ਇਸਤੇਮਾਲ ਕੀਆ, ਸੀਬੀਆਈ ਕਾ ਇਸਤੇਮਾਲ ਕੀਆ, ਹਮਾਰੇ ਕੋ ਪਕੜ ਲਿਆ। ਤੁਸੀਂ ਪੰਜਾਬ ਪੁਲਿਸ ਦਾ ਘੱਟ ਦੂਰ ਇਸਤੇਮਾਲ ਕੀਤਾ ਵਾ। ਖੈਰੇ ਤੇ ਐਨਡੀਪੀਐਸ ਦਾ ਪਰਚਾ ਕੀਤਾ, ਜਿੱਦਣ ਜ਼ਮਾਨਤ ਹੋਈ ਫਿਰ ਇੱਕ ਹੋਰ ਪਰਚਾ ਕੀਤਾ, ਤਿੰਨ ਪਰਚੇ ਪਹਿਲਾਂ ਕੀਤੇ, ਪੰਜ ਮੁਕੱਦਮੇ ਇਕੱਲਾ ਮੈਂ ਝੱਲ ਰਿਹਾ ਇਹਦੇ।
ਪਰ ਉਹ ਕਹਿੰਦੇ ਸੀ ਬਦਲਾਖੋਰੀ ਦੀ ਰਾਜਨੀਤੀ ਨਹੀਂ ਕਰਦੇ ਸੀ, ਕੀਤੀ ਨਹੀਂ ਅਜੇ ਤੱਕ।
ਹੋਰ ਕਿੱਦਾਂ ਹੁੰਦੀ ਆ? ਇਹ ਜਿਹੜਾ ਮੇਰੇ ਤੇ ਐਨਡੀਪੀਐਸ ਦਾ ਪਰਚਾ, ਭਗਵੰਤ ਮਾਨ ਦੀ ਪੁਰਾਣੀ ਵੀਡੀਓ ਮੈਂ ਤੁਹਾਨੂੰ ਪਲੇ ਕਰ ਦਿੰਦਾ, 17 ਚ ਇਹੀ ਮੁਕੱਦਮਾ ਵਾ, ਜਦੋਂ ਮੈਂ ਆਮ ਆਦਮੀ ਪਾਰਟੀ ਦਾ ਲੀਡਰ ਆਫ ਆਪੋਜੀਸ਼ਨ ਸੀਗਾ ਤੇ ਮੈਂ ਉਹਨੂੰ ਮਿਨਿਸਟਰ ਨੂੰ ਕਢਾਇਆ ਸੀ ਕਿ ਕੈਬਨਿਟ ਚੋਂ ਅਮਰਿੰਦਰ ਤੋਂ। ਉਦੋਂ ਦਾ ਮਸਲਾ ਇਹਨੇ ਕਾਂਗਰਸ ਨੇ ਮੇਰੇ ਖਿਲਾਫ ਵਿਉਂਤਬੰਦੀ ਕਰਤੀ ਤੇ ਭਗਵੰਤ ਵੀਡੀਓ ਤੇ ਆਣ ਕੇ ਕਹਿੰਦਾ ਖੈਰੇ ਨਾਲ ਵੈਂਡੇਟਾ ਹੋ ਰਿਹਾ ਵਾ, ਮੈਂ ਪਾਰਲੀਮੈਂਟ ਚੱਕੂੰਗਾ। ਉਹੀ ਪਰਚੇ 'ਚ ਮੈਨੂੰ ਅਰੈਸਟ ਕਰ ਲਿਆ। 9 ਸਾਲ ਪੁਰਾਣਾ ਕੇਸ, ਇਹਨੂੰ ਸਾਰਾ ਪਤਾ ਵਾ। ਮੇਰੇ ਬੈਰਕ ਵਿੱਚ ਸੀਸੀਟੀਵੀ ਲਾ ਕੇ ਇਹ ਸਵਾਦ ਲੈਂਦੇ ਰਹੇ ਨੇ, ਸ਼ਾਮ ਨੂੰ ਦੇਖਦੇ ਸੀ, ਕੇਜਰੀਵਾਲ ਨੂੰ ਕਲਿੱਪ ਭੇਜਦਾ ਸੀ। ਪਰ ਉਹ ਕਹਿੰਦੇ ਵਾਹਿਗੁਰੂ ਬੜਾ ਬੇਅੰਤ ਆ, ਕਿਸੇ ਲਈ ਟੋਆ ਪੱਟੋਗੇ ਡਿੱਗੋ। ਡਿੱਗ ਗਿਆ ਕੇਜਰੀਵਾਲ, ਵਿੱਚ ਡਿੱਗਿਆ ਜਾ ਕੇ। ਸਾਨੂੰ ਤਾਂ ਕਹਿੰਦੇ ਸੀ ਨਾ ਸਮਗਲਰ, ਅਸੀਂ ਤਾਂ 4 ਮਹੀਨਿਆਂ 'ਚ ਬਾਹਰ ਆ ਗਏ ਤੇ ਹਾਈ ਕੋਰਟ ਨੇ ਕਿਹਾ ਇਹ ਐਵੀਡੈਂਸ ਬੜਾ ਸਕੈਚੀ ਆ, ਸਕੈਚੀ ਮਤਲਬ ਐਵੇਂ ਹੀ ਆ। ਤੇ ਕੇਜਰੀਵਾਲ ਦੇ ਖਿਲਾਫ ਤਾਂ ਹਾਈ ਕੋਰਟ ਰਿਜੈਕਟ ਕਰਦੀ ਪਟੀਸ਼ਨ, ਕਹਿੰਦੇ ਜੀ ਬਹੁਤ ਪੁਖਤਾ ਤੇਰੇ ਖਿਲਾਫ ਸ਼ਰਾਬ ਘੁਟਾਲੇ 'ਚ ਤੇਰੇ ਤਾਅਲੁਕਾਤ ਨੇ। ਮਨੀਸ਼ ਸਿਸੋਡੀਆ ਤੇ ਜਿਹੜਾ ਤੁਹਾਡਾ ਸਤਿੰਦਰ ਜੈਨ ਆ, ਉਹ ਪਿਛਲੇ 1.5 ਸਾਲ ਦੇ ਅੰਦਰ ਨੇ, ਸੁਪਰੀਮ ਕੋਰਟ ਨੇ ਜ਼ਮਾਨਤਾਂ ਰਿਜੈਕਟ ਕਰਤੀਆਂ ਵਾ, ਫਿਰ ਵੀ ਕਹੀ ਜਾਂਦੇ ਅਸੀਂ ਕੱਟੜ ਇਮਾਨਦਾਰ ਆ, ਤੇ ਸਾਨੂੰ ਸਮਗਲਰ ਕਹੀ ਜਾਂਦੇ ਨੇ। ਤਾਂ ਪੰਜਾਬ ਦੇ ਵਿੱਚ they have lost ground completely.
ਤੁਸੀਂ ਤਿਤਲੀਆਂ ਦੀ ਗੱਲ ਖਹਿਰਾ ਸਾਹਿਬ ਕਰ ਦੋ, ਇੱਕ ਸਵਾਲ ਹੋਰ ਖੜਾ ਕਰ ਦਿੰਦੇ। ਕਹਿੰਦੇ ਕਿ ਖਹਿਰਾ ਸਾਹਿਬ ਦੇ ਲਈ ਵੀ ਹੁਣ ਇੱਕ ਇਕੱਲੀ ਭਾਜਪਾ ਬਚੀ ਆ। ਕਹਿੰਦੇ ਜਿਨ੍ਹਾਂ ਨੂੰ ਖੁਦ ਨੂੰ ਇਹ ਨਹੀਂ ਪਤਾ ਕਿ ਅਸੀਂ ਕੱਲ੍ਹ ਨੂੰ ਖੁਦ ਕਿਹੜੀ ਪਾਰਟੀ ਦੇ ਵਿੱਚ ਜਾਣਾ, ਕਹਿੰਦੇ ਲੋਕ ਉਹਨਾਂ ਤੇ ਕਿਵੇਂ ਵਿਸ਼ਵਾਸ ਕਰਨਗੇ?
ਇਹ ਤਾਂ ਲੋਕੀ ਦੱਸਣਗੇ ਨਾ ਸੰਗਰੂਰ ਦੇ ਵੋਟਾਂ ਪਾ ਕੇ 4 ਜੂਨ ਨੂੰ।
ਮੈਂ ਕਦੀ ਵੀ ਬਿਨਾਂ ਕਾਰਨ ਤੋਂ ਪਾਰਟੀ ਨਹੀਂ ਛੱਡੀ। ਇਹ ਜਿਹੜੀਆਂ ਤਿਤਲੀਆਂ ਪੈਦਾ ਕਰ ਰਹੇ ਨੇ, ਇਹ ਤਾਂ ਰਾਤੀ ਸੌਂਦੇ ਨੇ ਫੁੱਲ 'ਚ, ਸਵੇਰੇ ਉੱਠਦੇ ਨੇ ਬੋਕਰ 'ਚ, ਬੋਕਰ 'ਚ ਸੌਂਦੇ ਨੇ ਤੇ ਫੁੱਲ 'ਚ ਉੱਠਦੇ ਨੇ ਸਵੇਰੇ। Who is promoting defections? Bhagwant Mann. ਤਿੰਨ ਤਿਤਲੀਆਂ ਲਈਆਂ ਇਸ ਇਲੈਕਸ਼ਨ, ਦੂਜਿਆਂ ਨੂੰ ਮਜ਼ਾਕ ਕਰਦੇ ਸੀ ਨਾ। ਪਹਿਲੀ ਤਿਤਲੀ ਨੱਠ ਗਈ ਰਿੰਕੂ ਜਲੰਧਰੋਂ, ਟਿਕਟ ਸਮੇਤ ਹੀ ਭੱਜ ਗਈ ਤਿਤਲੀ, ਉਹ ਜਾ ਕੇ ਬਹਿ ਗਈ ਕਮਲ ਦੇ ਫੁੱਲ ਤੇ। ਫਿਰ ਇਹਨਾਂ ਕਿਹਾ ਹੁਣ ਕਿਹੜੀ ਤਿਤਲੀ ਲਿਆਈਏ? ਫਿਰ ਲਿਆਂਦੀ ਅਕਾਲੀਆਂ ਦੀ ਤਿਤਲੀ ਪਵਨ ਟਿੰਨੂ। ਫਿਰ ਦੂਜੀ ਲਿਆਂਦੀ ਰਾਜਕੁਮਾਰ ਚੱਬੇਵਾਲ, ਉਹਦੀ ਬਾਂਹ ਮਰੋੜ ਕੇ, ਵਿਜੀਲੈਂਸ ਦੀ ਰਿਪੋਰਟ ਦਿਖਾ ਕੇ, ਡਰਾ ਕੇ, ਧਮਕਾ ਕੇ ਉਹਨੂੰ ਨਾਲ ਲੈ ਕੇ ਹੁਸ਼ਿਆਰਪੁਰ ਦਾ ਉਮੀਦਵਾਰ ਲੱਭਦਾ ਨਹੀਂ ਸੀ ਇਹਨਾਂ ਨੂੰ ਕੋਲ। ਔਰ ਇਹਨਾਂ ਦੇ ਕੋਲ ਕਿਹੜੀ ਵਾਸ਼ਿੰਗ ਮਸ਼ੀਨ ਆ? ਰਾਤ ਬੰਦਾ ਆਉਂਦਾ, ਉਹਨੂੰ ਫਿਰ ਧੋ ਦਿੰਦੇ ਨੇ ਕੇਜਰੀਵਾਲ ਪਾਊਡਰ ਨਾਲ ਤੇ ਮੁੜ ਕੇ ਉਹ ਅਗਲੇ ਦਿਨ ਤਿਆਰ ਹੋ ਕੇ ਆਮ ਆਦਮੀ ਦਾ ਬਹੁਤ ਵਧੀਆ ਕੈਂਡੀਡੇਟ ਬਣਦਾ। ਤੀਜੀ ਤਿਤਲੀ ਜੀਪੀ। ਯਾਰ, ਜਿਹੜੀ ਪਾਰਟੀ ਕੋਲ ਤਿੰਨ ਹਲਕਿਆਂ ਦੇ ਵਿੱਚ ਉਮੀਦਵਾਰ ਨਾ ਹੋਣ, 45 ਲੱਖ ਬੰਦੇ ਦੇ ਵਿੱਚੋਂ ਉਹਨਾਂ ਦੇ ਕੋਲ ਇੱਕ ਆਦਮੀ ਨਾ ਹੋਵੇ ਕੈਂਡੀਡੇਟ ਲੜਨ ਦਾ, ਇਹ ਕਹਿੰਦੇ ਅਸੀਂ 13-0 ਕਰਾਂਗੇ, ਤਾਂ ਹੁਣ ਲੱਗੂ ਪਤਾ 4 ਤਰੀਕ ਨੂੰ।
ਖੈਰਾ ਸਾਹਿਬ, ਇੱਕ ਚੀਜ਼ ਹੋਰ ਆ, ਪੰਥਕ ਵੋਟ ਦਾ ਖਾਸ ਕਰ ਵੱਡਾ ਸਵਾਲ ਆ, ਕਿਉਂਕਿ ਸਿਮਰਨਜੀਤ ਮਾਨ ਵੀ ਖਾਸ ਕਰ ਇੱਕ ਨਾਰਾਜ਼ਗੀ ਜਿਹੜੀ ਆ ਵੱਖੋ ਵੱਖ ਸਟੇਜਾਂ ਤੋਂ ਵੱਖੋ ਵੱਖ interview ਦੇ ਵਿੱਚ ਜ਼ਾਹਰ ਕਰਦੇ ਨਜ਼ਰ ਆਉਂਦੇ ਨੇ। ਪੰਥਕ ਵੋਟ ਤੁਹਾਨੂੰ ਲੱਗਦਾ ਕਿ ਸੋਚਣ ਦੇ ਲਈ ਮਜਬੂਰ ਹੋਈ ਆ? ਜਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਉਹ ਤੁਸੀਂ ਸੰਗਰੂਰ ਦੇ ਵਿੱਚ ਆਏ ਹੋ, ਤਾਂ ਲੱਗਦਾ ਨਹੀਂ ਕਿ ਪੰਥਕ ਵੋਟ ਵੀ ਸੋਚਣ ਦੇ ਲਈ ਮਜਬੂਰ ਹੋਈ ਆ? ਕਿਉਂਕਿ ਜੀ
ਮੈਂ ਕੋਈ ਕਿਸੇ ਨੂੰ ਡਿਸਟਰਬ ਨਹੀਂ ਕਰਨਾ। ਮੈਂ ਆਪਣਾ ਕੰਮ ਪਿਛਲੇ 3 ਦਹਾਕਿਆਂ ਤੋਂ ਇਮਾਨਦਾਰੀ ਨਾਲ ਕੀਤਾ ਵਾ। ਮਾਨ ਸਾਹਿਬ 7 ਇਲੈਕਸ਼ਨਾਂ ਲੜੇ ਨੇ, ਸੱਤਾਂ ਚੋਂ 5 ਵਾਰੀ ਹਾਰੇ ਨੇ। ਮੈਂ ਤਾਂ ਨਹੀਂ ਹਰਾਇਆ ਉਹਨਾਂ ਨੂੰ। ਇਹ ਉਹਨਾਂ ਦੀ ਸ਼ਰਧਾ ਵਾ, ਉਹਨਾਂ ਦੀ ਮਿਹਨਤ ਆ, ਉਹ ਜਿਹੜੀ ਵੋਟ ਲੈਣ, ਮੈਨੂੰ ਕੋਈ ਇਤਰਾਜ਼ ਨਹੀਂਗਾ। ਪਰ ਇਹ ਵੀ ਦੱਸ ਦੇਣ ਨਾਲ ਕਿ ਪੰਥਕ ਪੋਲਿਟਿਕਸ ਉਹਨਾਂ ਨੇ ਸੰਗਰੂਰ ਤੋਂ ਬਾਹਰ 12 ਕਨਸਟੀਟੂਐਂਸੀ ਵਿੱਚ ਬਿਲਡ ਕਿਉਂ ਨਹੀਂ ਕਰ ਪਾਏ 40 ਸਾਲ 'ਚ? ਅੱਜ 13 ਸਿਮਰਨਜੀਤ ਮਾਨ ਚਾਹੀਦੇ ਸੀ ਉਹਨਾਂ ਦੇ ਕੋਲ, ਅਗਰ ਪੰਥਕ ਪੋਲਿਟਿਕਸ ਪੈਨ ਪੰਜਾਬ ਸਪਰੈਡ ਕੀਤੀ ਹੁੰਦੀ ਤਾਂ। So therefore I am nothing to do with that. ਨਾ ਮੈਂ ਕਿਸੇ ਨੂੰ ਡਿਸਟਰੋਏ ਕਰਨਾ, ਨਾ ਮੈਂ ਕਿਸੇ ਦੇ ਖਿਲਾਫ ਲੜਨਾ। ਮੈਂ ਤਾਂ ਆਪਣੀ ਗੱਲ ਕਹਿਣ ਆਇਆ ਵਾਂ। ਮੇਰਾ ਪ੍ਰਾਇਮਰੀਲੀ ਟਾਰਗੇਟ ਹੈਗਾ ਬੀਜੇਪੀ ਦੇਸ਼ ਦੇ ਪੱਧਰ ਦੇ ਉੱਤੇ, because ਉਹ ਬਹੁਤ ਘੱਟ ਗਿਣਤੀਆਂ ਨੂੰ ਖਤਰੇ ਦੀ ਘੰਟੀ ਆ। ਉਹਨਾਂ ਨੇ ਯੂਨੀਫਾਰਮ ਸਿਵਲ ਕੋਡ ਲਾਗੂ ਕਰ ਦਿੱਤਾ ਉੱਥੇ ਉੱਤਰਾਖੰਡ ਦੇ ਵਿੱਚ। They are going to destroy minorities like hell ਅਗਰ ਉਹਨਾਂ ਦਾ ਰਾਜ ਬਣਦਾ। ਸਾਡੇ ਹਕੂਕ ਖੋਹ ਲੈਣੇ ਨੇ, ਸਾਡੇ ਫੰਡਾਮੈਂਟਲ ਰਾਈਟ ਨਹੀਂ ਰਹਿਣੇ ਇਸ ਤੋਂ ਬਾਅਦ, 2024 ਤੋਂ ਬਾਅਦ। ਕਿਸਾਨਾਂ ਦੇ ਦੁਸ਼ਮਣ ਨੇ, ਕਿਸਾਨਾਂ ਨੂੰ ਕੁੱਟ ਰਹੇ ਨੇ ਹਰਿਆਣਾ ਦੀ ਪੁਲਿਸ। ਦੂਸਰਾ ਸਾਡਾ ਦੁਸ਼ਮਣ ਹੈਗਾ ਆਮ ਆਦਮੀ, ਜਿਹੜਾ ਕਿ ਉਹਨਾਂ ਦੀ ਬੀ ਟੀਮ ਵਾਂਗੂੰ ਵੰਜ ਕਰ ਐਨਐਸਏ ਲਾਈ ਜਦੋਂ ਇਹ ਕੇਜਰੀਵਾਲ ਨੇ ਮੰਨਿਆ कि एनएसए में हमारी बीजेपी ने, केंद्र ने मदद मांगी, हमने उनको दी, आगे भी मांगेंगे, ਦੇ। ਇਹ ਜੁਆਇੰਟ ਆਪਰੇਸ਼ਨ ਸੀਗਾ। ਫਿਰ ਆ ਜਾਓ ਤੁਸੀਂ ਕਿਸਾਨੀ ਅੰਦੋਲਨ ਤੇ। ਹੁਣ ਜਦੋਂ ਕੁੱਟੇ ਨੇ ਸ਼ੰਭੂ ਬਾਰਡਰ ਤੇ, ਸਾਡੇ ਅੰਦਰ ਵੜ ਕੇ ਕੁੱਟਿਆ ਉਹਨਾਂ ਨੇ। ਘੱਗਰ ਦਰਿਆ ਸਾਡੀ ਟੈਰੀਟਰੀ ਆ। Why did Bhagwant Mann allow Haryana Police barricading on the Ghaggar river bridge? ਜਦੋਂ ਉਹਨਾਂ ਨੇ ਸਾਨੂੰ ਕੁੱਟਿਆ, ਸ਼ੁਭਕਰਨ ਮਾਰਿਆ, 250 ਟਰੈਕਟਰ ਭੰਨਤਾ, ਪ੍ਰੀਤਪਾਲ ਨੂੰ ਬੋਰੀ 'ਚ ਚੱਕ ਕੇ ਪਾ ਕੇ, ਇਹਦਾ ਜੁਆਇੰਟ ਆਪਰੇਸ਼ਨ ਹੈ ਬੀਜੇਪੀ ਨਾਲ। Try to understand. ਇਹ ਕੇਂਦਰ ਤੋਂ ਬਾਹਰ ਨਹੀਂਗਾ, ਇਹ ਹੋਮ ਮਿਨਿਸਟਰ ਤੋਂ ਬਾਹਰ ਨਹੀਂਗਾ, ਇਹ ਡਰਦਾ ਵਾ। ਇਹਨੇ ਜਿਹੜਾ ਲੁਧਿਆਣੇ 'ਚ ਬਿੱਟੂ ਨਾਲ ਗੰਢ ਸੰਢ ਕੀਤੀ, ਸਭ ਤੋਂ ਕਮਜ਼ੋਰ ਕੈਂਡੀਡੇਟ ਦਿੱਤਾ ਅਸ਼ੋਕ ਪੱਪੀ ਪ੍ਰਾਸ਼ਰ, ਕਾਉਂਸਲਰ ਟਾਈਪ, ਤਾਂ ਕਿ ਬਿੱਟੂ ਜਿੱਤ ਜਵੇ। ਬਿੱਟੂ ਜਿੱਤੇਗਾ ਤਾਂ ਮੇਰਾ ਸੰਪਰਕ ਬੀਜੇਪੀ ਦੇ ਨਾਲ ਬਣਨ। ਬਹੁਤ ਡੂੰਘੀ ਪੋਲਿਟਿਕਸ ਖੇਡ ਰਿਹਾ ਹੈ, ਪਰ ਪੰਜਾਬ ਦੇ ਖਿਲਾਫ।
ਤਾਂ ਜਿਵੇਂ ਤੁਹਾਨੂੰ ਲੱਗਦਾ ਪੰਜਾਬ ਦੇ ਖਿਲਾਫ? ਉਹ ਕਹਿੰਦੇ ਨੇ ਪੰਜਾਬ ਲਈ ਕੰਮ ਕਰ ਰਹੇ ਹਾਂ।
100% ਝੂਠ ਬੋਲਦੇ ਨੇ। ਪੰਜਾਬ ਨੂੰ ਤੇ ਜਿੱਥੇ ਆਵਾਜ਼ ਦੀ ਲੋੜ ਪੈਂਦੀ ਹੈ, ਉੱਥੇ ਤਾਂ ਲੱਭਦੇ ਨਹੀਂ ਇਹ। ਇਹ ਸਿਰਫ ਹੁਣ ਖੰਭਿਆਂ ਤੇ ਟੰਗੇ ਹੋਏ ਲੀਡਰ ਬਣ ਗਏ ਨੇ।
ਖੈਰਾ ਸਾਹਿਬ, ਉਸ ਗੁੱਟ ਨੂੰ ਖਾਸ ਕਰ ਦਿਲੋਂ ਤੋੜਨ ਦੇ ਵਿੱਚ ਕਾਮਯਾਬ ਹੋਏ ਹੋ ਸੰਗਰੂਰ ਦੇ ਵਿੱਚ? ਹਾਲਾਂਕਿ ਦਲਵੀਰ ਗੋਲਡੀ ਹੋਰਾਂ ਦੇ ਘਰ ਤੋਂ ਕੰਪੇਨ ਜਿਹੜੀ ਸ਼ੁਰੂ ਕੀਤੀ ਆ, ਵੱਡਾ ਇਕੱਠ ਉਹਨਾਂ ਦੇ ਘਰ ਦੇ ਵਿੱਚ ਕੀਤਾ ਹੈ।
ਸਾਰੇ ਕਰਨ ਸਿੰਗਲਾ ਜੀ, ਵਿਜਿੰਦਰ, ਉਹਨਾਂ ਦੇ ਘਰ ਬਹੁਤ ਵੱਡਾ ਇਕੱਠ ਹੋਇਆ। ਉਹ ਮੇਰੇ ਨਾਲ ਪਿੰਡਾਂ 'ਚ ਜਾ ਰਹੇ ਨੇ। ਅਸੀਂ ਹਰ ਹਲਕੇ ਨੂੰ 3 ਤੋਂ 4 ਦਿਨ ਦੇਣੇ ਆ, ਇੱਕ ਇੱਕ ਦਿਨ 'ਚ 15-15 ਪਿੰਡ ਕੱਢਣੇ ਨੇ। ਉਹਨਾਂ ਨੇ ਨਾਲ ਹੀ ਹੋਣਾ ਸਾਡੇ। ਗੋਲਡੀ ਸਾਡਾ ਛੋਟਾ ਭਰਾ, ਉਹਦੇ ਪਰਸੋਂ ਵੀ ਮੈਂ ਉਹਦੇ ਘਰ ਸੀਗਾ, ਉਹਨੇ ਸਾਰੇ ਨਗਰ ਪੰਚਾਇਤ ਦੇ ਕੌਂਸਲਰ, ਸ਼ਹਿਰ ਦੇ ਬੰਦੇ ਚੰਗੇ ਬੁਲਾਏ। ਸੋ ਵੀ ਆਲ ਟੂਗੇਦਰ। ਕੋਈ ਇਹ ਆਪਾਂ ਨੂੰ ਚਿੰਤਾ, ਵਿਰੋਧੀਆਂ ਵੀ ਗੱਲ ਉਠਾਉਂਦੇ ਹੋਣਗੇ, ਪਰ ਕੋਈ ਚਿੰਤਾ ਵਾਲੀ ਗੱਲ ਨਹੀਂ।
ਮੁਕਾਬਲਾ ਕਿਹਨਾਂ ਦੇ ਨਾਲ ਮੰਨਦੇ ਹੋ?
ਹਾਲੇ ਤਾਂ ਮੈਨੂੰ ਲੱਗ ਰਿਹਾ ਵਾ ਕਿ ਆਮ ਆਦਮੀ ਪਾਰਟੀ ਜੈਨੂਅਨਲੀ I feel ਕਿ ਫਾਈਟ 'ਚ ਨਹੀਂ ਹੈਗੇ। ਬਹੁਤਾ ਹੀ ਜ਼ਿਆਦਾ ਗ੍ਰਾਫ ਡਾਊਨ ਹੈ ਇਹਨਾਂ ਦਾ। ਇਹਨਾਂ ਦੇ ਵਰਕਰ, ਇਹਨਾਂ ਦੇ ਆਪਣੇ ਇਹਨਾਂ ਵੋਲੰਟੀਅਰ ਹੀ ਬੜੇ ਨਾਰਾਜ਼ ਆ, ਉਹਨਾਂ ਨੇ ਹੀ ਹਰਾ ਦੇਣਾ ਇਹਨੂੰ। ਸਾਡੇ ਤਾਂ ਮਦਦ। ਮੈਨੂੰ ਕੀ ਹੋ ਰਿਹਾ ਕਿ ਮੈਨੂੰ ਕਾਂਗਰਸ ਦੀ ਕੇਡਰ ਪੈ ਰਹੀ ਆ ਵੋਟ ਉੱਭਰ ਕੇ। Let me tell you, Congress ਦਾ ਬੜਾ ਸਟਰੋਂਗ ਕੇਡਰ ਹੈ ਇੱਥੇ। 2022 ਦੀ ਇਲੈਕਸ਼ਨ ਵਿੱਚ ਸਭ ਤੋਂ ਮਾੜੀ ਇਲੈਕਸ਼ਨ ਕਾਂਗਰਸ ਲਈ ਅਸੈਂਬਲੀ, 9 ਹਲਕਿਆਂ 'ਚ 2,18,000 ਵੋਟ ਪਈ ਆ ਤੇ ਸਿਮਰਨਜੀਤ ਮਾਨ ਜਿੱਤੇ ਨੇ 2,54,000। ਕਾਂਗਰਸ ਘਰੋਂ 2 ਲੱਖ ਵੋਟ ਲੈ ਕੇ ਚੱਲ ਸਕਦੀ ਆ, ਜਿਹੜੇ ਕਿ ਮੇਰੇ ਨਾਲ ਨੇ। ਤੇ ਫਿਰ ਮੈਨੂੰ ਅਕਾਲੀਆਂ ਨੇ ਵੀ ਵੋਟ ਪਾਉਣੀ ਆ। ਜੋ ਢੀਂਡਸੇ ਨਾਲ ਅਨਿਆਏ ਕੀਤਾ ਪਰਮਿੰਦਰ ਦੇ ਨਾਲ ਸੁਖਬੀਰ ਹੁਣਾਂ ਨੇ, ਉਹ ਸਾਰੇ ਹਤਾਸ਼ ਨੇ। ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਨੇ ਵੋਟ ਪਾਉਣੀ। ਸੋ ਮੈਂ ਹੰਕਾਰ ਨਹੀਂ ਕਰਦਾ, ਪਰ ਮੈਂ ਪਰਮਾਤਮਾ ਦੀ ਕਿਰਪਾ ਨਾਲ ਬੜੇ ਆਰਾਮ ਨਾਲ, ਅੱਛੇ ਤਰੀਕੇ ਨਾਲ ਵਧੀਆ ਜਿੱਤਾਂਗੇ।
ਕੀ ਲੱਗਦਾ ਫਿਰ ਸੁਖਪਾਲ ਸਿੰਘ ਖਹਿਰਾ ਦਾ ਝੰਡਾ ਗੱਡਿਆ ਜਾ ਸਕਦਾ ਸੰਗਰੂਰ 'ਚ?
ਹਾਂ, ਗੱਡਿਆ ਜਾਊਗਾ ਜੀ।
ਅੱਛਾ, ਇੱਕ ਆਖਰੀ ਸਵਾਲ ਤੇ ਤੁਹਾਡਾ ਜਿਹੜਾ ਪ੍ਰਤੀਕਰਮ ਲੈਣਾ ਚਾਹੂੰ। ਮੀਤ ਹੇਅਰ ਪਿਛਲੇ interview ਦੇ ਵਿੱਚ ਇੱਕ ਗੱਲ ਕਹਿੰਦੇ ਨੇ, ਜਦੋਂ ਨਸ਼ੇ ਨੂੰ ਲੈ ਕੇ ਸਵਾਲ ਉਹਨਾਂ ਨੂੰ ਕੀਤਾ ਜਾਂਦਾ ਤਾਂ ਉਹ ਕਹਿੰਦੇ ਨੇ ਕਿ ਜਿਹੜੀ ਚੀਜ਼ ਦੀ ਡਿਮਾਂਡ ਹੁੰਦੀ ਆ, ਜਿੰਨਾ ਚਿਰ ਉਹਦੀ ਡਿਮਾਂਡ ਨਹੀਂ ਖਤਮ ਹੁੰਦੀ, ਓਨਾ ਚਿਰ ਉਹ ਚੀਜ਼ ਖਤਮ ਨਹੀਂ ਹੋ ਸਕਦੀ।
ਗੱਲ ਨਿਬੜ ਗਈ। ਜਿਹੜੇ ਕਹਿੰਦੇ ਸੀ 6 ਮਹੀਨਿਆਂ 'ਚ ਨਸ਼ੇ ਖਤਮ ਕਰ ਦਿਆਂਗੇ ਕੇਜਰੀਵਾਲ, ਤੇ ਅਮਰਿੰਦਰ ਨੂੰ ਕੋਸਦੇ ਸੀ ਕਿ ਇਹਨੇ ਗੁਟਕੇ ਦੀ ਸਹੁੰ ਖਾਧੀ ਆ, ਉਹ ਵੀ ਸਹੁੰ ਮਾੜੀ ਸੀ ਤੇ ਇਹ ਵੀ ਸਹੁੰ ਮਾੜੀ ਆ ਜਿਹੜੀ ਤੁਸੀਂ ਕਿਹਾ। ਇਹ ਸਹੁੰ ਹੀ ਹੁੰਦੀ ਜਦੋਂ ਮੈਂ ਕਹਾਂ ਛੇ। ਤੇ ਹੁਣ ਹੱਥ ਖੜੇ ਕਰਤੇ ਕਿ ਜਿਹੜੀ ਚੀਜ਼ ਦੀ ਡਿਮਾਂਡ ਹੋਏਗੀ, ਉਹਦੀ ਸਪਲਾਈ ਤਾਂ ਹੋਏਗੀ। That means he has conceded ਕਿ ਡਰੱਗਸ can not be ਇਰੈਡੀਕੇਟਡ, ਨਸ਼ਾ ਪੰਜਾਬ 'ਚ ਖਤਮ ਨਹੀਂ ਕਰ ਸਕਦੀ ਆਮ ਆਦਮੀ ਪਾਰਟੀ ਦੀ ਸਰਕਾਰ। ਇਹ ਹੱਥ ਖੜੇ ਸਟੇਟਮੈਂਟ ਆ, ਇਹ ਉਹਨਾਂ ਦਾ ਡਿਫੀਟ ਆ। ਅੱਛਾ, ਅਮਨ ਅਰੋੜੇ ਨੂੰ ਪੁੱਛਿਆ ਜਦੋਂ ਗੁੱਜਰਾਂ ਪਿੰਡ 'ਚ ਮਰ ਗਏ ਸ਼ਰਾਬ ਵਾਲੇ ਬੰਦੇ, 25 ਬੰਦੇ ਮਰੇ ਨੇ ਗਰੀਬ ਦਲਿਤ, ਕਹਿੰਦਾ ਇਹਨਾਂ ਨੇ ਮਨਜ਼ੂਰ ਸ਼ੁਦਾ ਠੇਕੇ ਤੋਂ ਸ਼ਰਾਬ ਨਹੀਂ ਖਰੀਦੀ, ਇਸ ਲਈ ਅਸੀਂ ਜ਼ਿੰਮੇਵਾਰੀ ਨਹੀਂ ਗਏ। ਹੁਣ ਜਿਹੜੀਆਂ ਰੌਲਾ ਕੀ ਆ, ਡਰੱਗ ਤਾਂ ਮਾਫੀਆ ਵਾ, ਉਹ ਤਾਂ ਪੈਰਲਲ ਸਰਕਾਰ ਦੇ ਬਰਾਬਰ ਧੰਦਾ ਚਲਾ ਰਿਹਾ, ਵੱਧ ਧੰਦਾ ਚਲਾ ਰਿਹਾ ਵਾ। ਉਹ ਨਸ਼ੇ ਚਿੱਟਾ ਵੀ ਵੇਚ ਰਹੇ ਨੇ, ਟੀਕੇ ਵੀ ਵੇਚ ਰਹੇ ਨੇ, ਸਿੰਥੈਟਿਕ ਡਰੱਗਸ ਵਿਕ ਰਹੇ ਨੇ, ਸਮੈਕ ਵਿਕ ਰਹੀ ਆ, ਤੇ ਜਿਹੜੇ ਬੰਦੇ ਸਾਡੇ ਬੱਚੇ ਉਹ ਕਰਕੇ ਸ਼ਿਕਾਰ, ਇਹਦਾ ਮਤਲਬ ਉਹ ਲਵਾਰਸ ਛੱਡ ਦਈਏ ਅਸੀਂ, ਉਹ ਸਾਡੇ ਬੱਚੇ ਨਹੀਂ ਹੈਗੇ? ਇਹਨਾਂ ਦੇ ਮੰਤਰੀਆਂ ਦੀ ਸਟੇਟਮੈਂਟ ਹੀ ਹਾਸੋਹੀਣੀ ਆ। ਮੈਂ ਕੀ ਕਰ ਸਕਦਾ? ਇਹ ਆਪਣੇ ਆਪ ਇਦਾਂ ਹੀ ਗਵਾਈ ਜਾਂਦੇ ਨੇ ਸਾਰਾ ਕਿਰਦਾਰ।
ਜੀ ਖੈਰਾ ਸਾਹਿਬ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਆਲਵੇਜ਼ welcome ਜੀ, thank you.
ਸੋ ਮੇਰੇ ਨਾਲ ਸੁਖਪਾਲ ਸਿੰਘ ਖਹਿਰਾ ਹੋਰੀ ਸੀ, ਜਿਹੜੇ ਕਹਿੰਦੇ ਨੇ ਕਿ ਇਸ ਵਾਰ ਸੰਗਰੂਰ ਦੇ ਵਿੱਚ ਕਾਂਗਰਸ ਪਾਰਟੀ ਸੁਖਪਾਲ ਸਿੰਘ ਖਹਿਰਾ ਆਪਣਾ ਝੰਡਾ ਜਿਹੜਾ ਜ਼ਰੂਰ ਗੱਡਣਗੇ। ਤੁਸੀਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ Jass Grewal ਦਿਓ ਇਜਾਜ਼ਤ, ਧੰਨਵਾਦ ਜੀ।